ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਪਹਿਲੋਂ ਵੇਖੋ, ਸੂਗਰ ਚੈੱਕ ਕਰਕੇ ਤੁਹਾਨੂੰ ਮੈਂ ਦਿਖਾਉਣਾ। ਸੂਗਰ ਦੀ ਪ੍ਰੋਬਲਮ ਤੇ ਮੈਨੂੰ ਵੀ ਸੀ, ਪਰ ਸਤਿਗੁਰੂ ਕਿਵੇਂ ਕਿਰਪਾ ਕਰਦੇ ਨੇ। ਇਹ ਕਿੰਨੀ ਆਉਂਦੀ ਹੈ? ਕਿੰਨੀ? 109। ਠੀਕ ਹੈ ਜੀ, 109। ਠੀਕ ਹੈ, ਪਹਿਲਾਂ ਮੈਨੂੰ 400, 450 ਤੋਂ ਸ਼ੁਰੂ ਹੋਈ। ਮੈਂ ਤੁਹਾਨੂੰ ਦੱਸਦਾ ਦਵਾਈ ਕਿਹੜੀ ਖਾਣੀ ਹੈ। ਠੀਕ ਹੈ, ਸਭ ਤੋਂ ਪਹਿਲਾਂ ਉੱਠਦਿਆਂ ਸਾਰ ਹੀ ਗੁਰੂ ਮੰਤਰ ਦਾ ਪਾਠ ਕਰਨਾ, ਪਾਣੀ ਪੀਣਾ ਹੈ, ਪਾਣੀ ਦੀ ਘੁੱਟ ਮੂੰਹ 'ਚ ਭਰ ਲੈਣੀ ਅਤੇ ਮਨ 'ਚ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਉਹ ਘੁੱਟ ਜਦੋਂ ਗਾਂਹ ਲੰਘਾਉਣੀ ਆ, ਵਾਹਿਗੁਰੂ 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 ਕਰਕੇ ਪੀਣਾ। ਇੱਕ ਗਲਾਸ ਪਾਣੀ ਪੀਣਾ, ਇੱਦਾਂ ਹੀ ਮੂਲ ਮੰਤਰ ਦਾ ਪਾਠ ਕਰ ਲੈਣਾ ਮੂੰਹ 'ਚ ਭਰ ਕੇ ਅਤੇ ਉਹ ਪੀਂਦੇ ਜਾਣਾ। ਠੀਕ ਹੈ ਜੀ। ਅਤੇ ਦੇਸੀ ਘਿਓ ਜਦੋਂ ਰੋਟੀ ਖਾਣੀ ਹੈ, ਠੀਕ ਹੈ ਜੀ, ਅਤੇ ਦੇਸੀ ਘਿਓ ਡੱਬਾ ਤੇ ਵੇਰਕਾ ਵਾਲਿਆਂ ਦਾ ਹੈ, ਪਰ ਘਿਓ ਜਿਹੜਾ ਆਪਣਾ ਬਣਾਇਆ ਹੋਇਆ, ਅਤੇ ਛੋਲੇ ਖਾਣੇ ਆ। ਠੀਕ ਹੈ ਜੀ। ਸਭ ਤੋਂ ਵੱਡਾ ਸਰਬ ਰੋਗ ਕਾ ਔਖਦ ਨਾਮ। ਠੀਕ ਹੈ। ਕੱਲ੍ਹ ਮੇਰਾ ਪਿੰਡ ਘਰਿਆਲਾ ਹੈ, ਠੱਠੇ ਬਾਬਾ ਨੱਥਾ ਸਿੰਘ ਸ਼ਹੀਦ ਮਹਾਂਪੁਰਖਾਂ ਦੇ ਉੱਥੇ ਮੇਲਾ ਸੀ ਅਤੇ ਕੱਲ੍ਹ ਆਹ ਜਲੇਬ ਵੀ ਖਾਧੇ। ਆਹ ਵੇਖੋ, ਜਿਹੜੀ ਬਰਫੀ ਹੁੰਦੀ ਨਾ, ਉਹ ਰਵੇ ਜਿਹੀ ਦੀ ਬਣੀ, ਉਹ ਵੀ ਖਾਧੀ ਹੈ। ਸਵੇਰੇ ਚਾਹ ਵੀ ਪੀਤੀ ਆ। ਅਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ, ਬਖਸ਼ਿਸ਼ ਕਰਦੇ। ਦਵਾਈ ਠੀਕ ਹੈ, ਜਿਹਨੂੰ ਜ਼ਿਆਦਾ ਪ੍ਰੋਬਲਮ ਦਵਾਈ ਵੀ ਖਾਓ, ਪਰ ਇਹ ਨੁਕਤਾ ਤੁਸੀਂ ਕਰਕੇ ਵੇਖੋ ਅਤੇ ਹੋ ਸਕੇ ਤੇ ਸੁਹੰਜਣਾ ਲੈ ਕੇ ਪੀਹ ਕੇ ਉਹਨੂੰ ਵੀ ਰੋਟੀ ਤੋਂ ਪਹਿਲਾਂ ਚਮਚਾ ਖਾ ਲਿਆ ਕਰੋ। ਪਰ ਸਭ ਤੋਂ ਵੱਡੀ ਦਵਾਈ ਇਹੋ, ਸਵੇਰੇ ਉੱਠਦਿਆਂ ਸਾਰ ਹੀ ਪਾਣੀ ਜਦੋਂ ਭਰਨਾ, ਘੁੱਟ ਮੂੰਹ 'ਚ ਭਰਨੀ ਆ ਅਤੇ ਮੂਲ ਮੰਤਰ ਦਾ ਪਾਠ, ਅਤੇ ਜਦੋਂ ਘੁੱਟ ਅੰਦਰ ਲੰਘਾਉਣੀ, ਵਾਹਿਗੁਰੂ ਵਾਹਿਗੁਰੂ ਦਾ ਜਾਪ। ਇਹ ਗਰੰਟੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤੁਹਾਡੇ ਤੇ। ਪਰ ਮਿੱਠੇ ਦਾ ਬਚਾਅ ਰੱਖਣਾ। ਠੀਕ ਹੈ ਜੀ, ਤੁਹਾਡੇ ਸਾਹਮਣੇ ਆ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਚਲੋ ਗੋਲੀ ਕਿਤੇ ਇੱਕ ਅੱਧੀ ਕਿਤੇ ਲੱਗੇ ਜ਼ਿਆਦਾ ਤੇ ਖਾ ਵੀ ਲਈਦੀ, ਇਹ ਨਹੀਂ ਵੀ ਨਹੀਂ। ਦਵਾਈ ਜਿਹੜੀ ਆ, ਇਹ ਨਹੀਂ ਵੀ ਦਵਾਈ ਛੱਡ ਦੇਣੀ ਚਾਹੀਦੀ। ਠੀਕ ਹੈ।
ਪਰ ਮੈਂ ਫੇਰ ਦੱਸ ਦਿਆਂ, ਜਦੋਂ ਪਾਣੀ ਦੀ ਘੁੱਟ ਭਰਨੀ ਮੂੰਹ ਦੇ ਵਿੱਚ, ਮੂੰਹ 'ਚ ਪਾਣੀ ਅੰਦਰ ਨਹੀਂ ਲੰਘਾਉਣਾ, ਮੂੰਹ ਦੇ ਵਿੱਚ ਰੱਖ ਕੇ ਮੂਲ ਮੰਤਰ ਦਾ ਪਾਠ ਕਰਕੇ ਜਦੋਂ ਘੁੱਟ ਅੰਦਰ ਲੰਘਾਉਣੀ, ਵਾਹਿਗੁਰੂ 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 ਮਨ 'ਚ ਜਪ ਕੇ ਪਾਣੀ ਦਾ ਗਲਾਸ ਪੀਣਾ ਸਵੇਰੇ ਉੱਠਦਿਆਂ। ਫਿਰ ਬਾਹਰ ਅੰਦਰ ਜਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਲੈ ਕੇ ਜਪਜੀ ਸਾਹਿਬ ਦਾ ਪਾਠ ਕਰਨਾ, ਸਰਬ ਰੋਗ ਕਾ ਔਖਦ ਨਾਮ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਤੁਹਾਡੇ ਤੇ। ਮੈਂ ਗਰੰਟੀ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਨੂੰ ਕਹਿ ਰਿਹਾ, ਐਵੇਂ ਨਹੀਂ ਦੱਸਦਾ। ਪਿੰਡ ਘਰਿਆਲਾ ਹੈ, 20 ਸਿੱਖ ਰੈਜੀਮੈਂਟ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੇਰੀ ਸੂਗਰ ਤਕਰੀਬਨ ਹੀ ਕੰਟਰੋਲ 'ਚ ਰਹਿੰਦੀ ਹੈ। ਘਿਓ ਪੱਕਾ ਦੇਸੀ ਘਿਓ, ਕੋਈ ਬਲੱਡ ਬਲੁੱਡ ਨਹੀਂ ਵੱਧਦਾ ਇਹਦੇ ਨਾਲ। ਮੈਨੂੰ ਬਲੱਡ ਵੀ ਆਂਦੇ ਵੱਧਦਾ, 2 ਚਮਚੇ ਸਵੇਰੇ ਸ਼ਾਮ ਨੂੰ ਪੱਕਾ ਹੀ, ਇਹ ਨਹੀਂ ਮੁੱਕਣ ਦੇਣਾ, ਕੋਈ ਐਡਾ ਮਹਿੰਗਾ ਮੁੰਗਾ ਨਹੀਂ ਗਾ। ਠੀਕ ਹੈ ਜੀ, ਜ਼ਿੰਦਗੀ ਜਾਨ ਆ ਤੇ ਜਹਾਨ ਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਸਾਰਿਆਂ ਤੇ, ਇਹ ਪੱਕੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।